ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੇਲਾ ਕੋਟੜਾ ਕਲਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਮੇਲਾ ਚੱਲ ਰਿਹਾ ਹੈਗਾ। ਅੱਜ ਪਹਿਲਾ ਦਿਨ ਆ ਤੇ 22 ਤਰੀਕ ਆ, 22/11/2024। ਤੇ ਅੱਜ ਤੋਂ ਕੰਪੀਟੀਸ਼ਨ ਸਟਾਰਟ ਹੈਗੇ, ਮਿਲਕਿੰਗ ਦੇ ਵੀ ਚੱਲ ਰਹੇ ਹੈਗੇ। ਤੇ ਜਿਹੜੇ ਜਿਵੇਂ ਕਿ ਛੋਟੇ ਬੱਚੇ ਆ, ਸਾਲ ਵਾਲੀਆਂ ਜਾਂ ਖੀਰੀਆਂ ਕੱਟੀਆਂ ਕੱਟੇ, ਉਹਨਾਂ ਦੇ ਕੰਪੀਟੀਸ਼ਨ ਹੋਣੇ ਆਗੇ। ਤੇ ਅੱਜ ਛੋਟੇ ਬੱਚਿਆਂ ਦੇ ਕੰਪੀਟੀਸ਼ਨ ਆ ਤੇ ਖੀਰੀਆਂ ਝੋਟੀਆਂ ਦੇ ਕੰਪੀਟੀਸ਼ਨ ਆਗੇ। ਤੇ ਤੁਹਾਨੂੰ ਆਪਾਂ ਸਾਰਾ ਓਵਰਆਲ ਮੇਲੇ ਦਾ ਦ੍ਰਿਸ਼ ਦਿਖਾਉਂਦੇ ਆ ਸਾਰਾ, ਕਿ ਕਿਸ ਤਰ੍ਹਾਂ ਦੇ ਜਾਨਵਰ ਆਏ ਆ, ਕੀ ਮੇਲੇ ਦਾ ਮਾਹੌਲ ਹੈਗਾ, ਤੇ ਉਹ ਤੁਹਾਨੂੰ ਆਪਾਂ ਸਾਰਾ ਦਿਖਾਉਂਦੇ ਆਗੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਝੋਟੀਆਂ ਖੀਰੀਆਂ ਤੇ ਸਾਲ ਵਾਲੀਆਂ, ਤੇ ਕਾਫੀ ਝੋਟੀਆਂ ਪਹੁੰਚੀਆਂ ਹੋਈਆਂ, ਬਹੁਤ ਚੰਗੀਆਂ ਚੰਗੀਆਂ, ਚੰਗੇ ਚੰਗੇ ਬੁੱਲਾਂ ਦੀਆਂ ਗੀਆਂ, ਦੇਖ ਸਕਦੇ ਹੋ। ਤੇ ਇਹ ਤੁਹਾਨੂੰ ਆਪਾਂ ਦਿਖਾਉਂਦੇ ਆ ਇੱਧਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਆਪਣਾ ਨਾਂ ਦੱਸ ਦਿਓ।
ਜਗਰਾਜ ਸਿੰਘ, ਪਿੰਡ ਬੱਛੋਆਣਾ ਜੀ।
ਕਿਹੜਾ ਪਿੰਡ ਬਾਈ?
ਬੱਛੋਆਣਾ ਜੀ।
ਬੱਛੋਆਣਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾ?
ਨਹੀਂ, ਮਾਨਸਾ ਜ਼ਿਲ੍ਹਾ।
ਅੱਛਾ, ਮਾਨਸਾ ਜ਼ਿਲ੍ਹਾ ਪੈ ਜਾਂਦਾ, ਠੀਕ ਆ। ਤੇ ਬਾਈ ਆਪਾਂ ਇਹ ਜਿਹੜੀ ਕੱਟੀ ਲੈ ਕੇ ਆਏ ਆ, ਕਿੰਨੀ ਉਮਰ ਹੈਗੀ ਇਹਦੀ?
ਇਹਦੀ ਵੀਰੇ 25 ਦਸੰਬਰ ਨੂੰ 2024 ਨੂੰ 2 ਸਾਲ ਦੀ ਹੋ ਗਈ।
ਹਜੇ 2 ਸਾਲ ਤੋਂ ਘੱਟ ਹੈ।
ਇਹ 23 ਮਹੀਨਿਆਂ ਤੋਂ ਆ।
23 ਕੁ ਮਹੀਨਿਆਂ ਦੀ ਹੈਗੀ। ਤੇ ਕਿਹੜੇ ਬੁੱਲ ਦੀ ਹੈਗੀ?
ਇਹ ਅਰਜਨ ਕੁੰਗੜ ਦੀ ਹੈ।
ਅਰਜਨ ਕੁੰਗੜ ਦੀ ਹੈ, ਠੀਕ ਆ। ਤੇ ਇਹ ਪਾਉਣੀ ਆਪਾਂ ਖੀਰੀ ਕੈਟਾਗਰੀ ਦੇ ਵਿੱਚ?
ਕਿਵੇਂ?
ਖੀਰੀ ਕੈਟਾਗਰੀ ਚ ਪਾਉਣੀ ਆ?
ਖੀਰੀ ਹੈ।
ਠੀਕ ਆ, ਖੀਰੀ ਕੈਟਾਗਰੀ ਦੇ ਵਿੱਚ ਪੈਣੀ ਆ, ਠੀਕ ਆ। ਤੇ ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਸੋਹਣੀ ਆ ਗਈ, ਫੇਸ ਕੁਆਲਿਟੀ ਵੀ ਸੋਹਣੀ ਆ, ਬਾਕੀ ਬਾਡੀ ਬਣਤਰ ਦੀ ਵੀ ਚੰਗੀ ਆ। ਤੇ ਬਾਕੀ ਮੇਲਿਆਂ ਦੇ ਵਿੱਚ ਬੱਚੇ ਅਰਜਨ ਕੁੰਗੜ ਦੇ ਜਿੱਤਦੇ ਹੈਗੇ। ਤੇ ਪਿੱਠ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਦੀ, ਪਿੱਠ ਪੂੜੇ ਦੀ ਵੀ ਚੰਗੀ ਆ। ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ, ਪੂਰੀ ਵਧੀਆ ਹੈਗੀ। ਤੇ ਬਾਕੀ ਜਿਹੜੀ ਇੱਧਰ ਕੱਟੀ ਆ, ਇਹ ਵੀ ਤੁਸੀਂ ਦੇਖ ਸਕਦੇ ਹੋ, 9 ਤੋਂ 10 ਕੁ ਮਹੀਨਿਆਂ ਦੀ ਆ। ਇਹ HSB ਦੇ ਸ਼ੇਰ ਸ਼ਾਹ ਬੁੱਲ ਦੀ ਹੈਗੀ ਤੇ ਇਹ ਵੀ ਬਹੁਤ ਸੋਹਣੀ ਹੈਗੀ, ਦੇਖ ਸਕਦੇ ਹੋ ਤੁਸੀਂ। ਸਾਲ ਦੀ ਕੈਟਾਗਰੀ ਦੇ ਵਿੱਚ ਇਹਨੇ ਲੜਨਾ ਗਾ। ਤੇ ਇਦੋਂ ਅੱਗੇ ਆ ਗਈ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਕੋਹੀਨੂਰ ਦੀ, ਤੇ ਇਹਨੇ ਖੀਰੀ ਕੈਟਾਗਰੀ ਦੇ ਵਿੱਚ ਲੜਨਾ ਗਾ। ਤੇ ਦੇਖ ਸਕਦੇ ਇਹਦੀ ਬਾਡੀ ਬਣਤਰ, ਫੇਸ ਕੁਆਲਿਟੀ ਇਹਦੀ ਵੀ ਬਹੁਤ ਵਧੀਆ ਹੈਗੀ। ਫੇਸ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ, ਹਾਈਟ ਲੈਂਥ ਬਹੁਤ ਹੈਗੀ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੇ ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਇਹਦੀ ਫੇਸ ਕੁਆਲਿਟੀ। ਤੇ ਇਹ ਕੋਹੀਨੂਰ ਦੀ, ਇਹਨੇ ਖੀਰੀ ਕੈਟਾਗਰੀ ਦੇ ਵਿੱਚ ਲੜਨਾ। ਤੇ ਇੱਕ ਇੱਧਰ ਬੈਠੀ ਆ, ਇਹ ਹੈਗੀ ਆ ABC ਸੀਮਨ ਬੈਂਕ ਵੀਰਾਂ ਵਾਲੀ, ਉਹਨਾਂ ਦੇ ਅਭਿਮਨਿਊ ਬੁੱਲ ਦੀ ਹੈਗੀ। ਤੇ ਇਹ ਇਸ ਟਾਈਮ ਰੈਸਟ ਕਰ ਰਹੀ ਹੈਗੀ ਤੇ ਖੀਰੀ ਕੈਟਾਗਰੀ ਵੀ ਇਹਨੇ ਲੜਨੀ ਹੈ। ਤੇ ਫੇਸ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਤੇ ਬਾਡੀ ਬਣਤਰ ਦੇਖ ਸਕਦੇ ਇਹਦੀ ਵੀ ਬਹੁਤ ਵਧੀਆ ਹੈਗੀ। ਤੇ ਇਹ ਵੀ ਬਹੁਤ ਸੋਹਣੀ ਹੈਗੀ, ਚੰਗੇ ਚੰਗੇ ਬੁੱਲਾਂ ਦੀਆਂ ਝੋਟੀਆਂ ਆਈਆਂ ਵੀਆਂ। ਤੇ ਇੱਕ ਆਹ ਖੜੀ ਹੈਗੀ, ਇਹ ਵੀ ਬਹੁਤ ਸੋਹਣੀ ਹੈਗੀ, ਦੇਖ ਸਕਦੇ ਹੋ ਤੁਸੀਂ।
ਤੇ ਇੱਧਰ ਇੱਕ ਝੋਟੀ ਇੱਧਰ ਖੜੀ ਹੈ, ਇਹ ਵੀ ਸੋਹਣੀ ਹੈਗੀ। ਤੇ ਇਹਦਾ ਬੁੱਲ ਦਾ ਨਹੀਂ ਪਤਾ, ਬਾਈ ਕਹਿੰਦੇ ਵੀ ਅਸੀਂ ਲੈ ਕੇ ਆਏ ਸੀ ਹਰਿਆਣੇ ਤੋਂ। ਤੇ ਇਹ ਹੈਗੀ ਆ ਸ਼ੇਰ ਸ਼ਾਹ ਦੀ, ਜਿਹੜਾ HSB ਵਾਲਿਆਂ ਕੋਲੇ ਆ, ਇਹ ਉਸ ਬੁੱਲ ਦੀ ਹੈਗੀ। ਇਹਨੇ ਵੀ ਖੀਰੀ ਕੈਟਾਗਰੀ ਕੋਈ ਲੜਨੀ ਹੈਗੀ ਤੇ ਇਹ ਵੀ ਬਹੁਤ ਵਧੀਆ ਹੈਗੀ। ਤੇ ਇੱਕ ਆਹ ਝੋਟੀ ਖੜੀ ਹੈ, ਦੇਖ ਸਕਦੇ ਹੋ ਤੁਸੀਂ, ਇਹ ਵੀ ਬਹੁਤ ਸੋਹਣੀ ਹੈਗੀ। ਇਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਮੋਦੀ ਬੁੱਲ ਦੀ ਹੈਗੀ। ਇਹਨੇ ਵੀ ਖੀਰੀ ਕੈਟਾਗਰੀ ਕੋਈ ਲੜਨੀ ਹੈਗੀ। ਤੇ ਬਾਕੀ ਹੋਰ ਵੀ ਜਾਨਵਰ ਬਹੁਤ ਵਧੀਆ ਹੈਗੇ, ਬਹੁਤ ਚੰਗੇ ਹੈਗੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਇੱਕ ਆਹ ਝੋਟੀ ਬੈਠੀ ਹੈਗੀ।
ਉਹ ਤਾਂ ਡੈਡੀ ਪਹੁੰਚਾ ਦੇਗਾ ਉੱਥੇ ਤੁਹਾਡੇ ਕੋਲ ਤਾਂ ਫਿਰ।
ਬਾਕੀ ਇੱਧਰ ਖੜੀਆਂ ਝੋਟੀਆਂ ਦੇਖ ਸਕਦੇ ਹੋ ਤੁਸੀਂ। ਆਹ ਝੋਟੀ ਰਾਕੇ ਦੀ ਹੈਗੀ, ਜਿਹੜਾ ABC ਵਾਲਾ ਹੈਗਾ, ਦੇਖ ਸਕਦੇ ਹੋ ਤੁਸੀਂ। ਇਹ ਵੀ ਬਹੁਤ ਸੋਹਣੀ ਹੈਗੀ ਤੇ ਇਹਨੇ ਵੀ ਖੀਰੀ ਕੈਟਾਗਰੀ ਦੇ ਵਿੱਚ ਲੜਨਾ ਗਾ। ਤੇ ਇੱਕ ਇੱਧਰ ਝੋਟੀ ਖੜੀ ਹੈਗੀ। ਇਹ ਜਿਹੜੀ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਰਾਕੇ ਦੀ ਹੈਗੀ, ABC ਵਾਲੇ ਦੀ। ਤੇ ਉਹ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਆ, ਉਹ ਕਿਸੇ ਹੋਰ ਬੁੱਲ ਦੀ ਆ, ਸਰਕਾਰੀ ਦੀ ਆ ਉਹ। ਤੇ ਇਹ ਵੀ ਦੇਖ ਸਕਦੇ ਹੋ, ਇਹਨੇ ਵੀ ਖੀਰੀ ਕੈਟਾਗਰੀ ਦੇ ਵਿੱਚ ਮੁਕਾਬਲਾ ਲੜਨਾ ਗਾ। ਤੇ ਬਾਕੀ ਇੱਧਰ ਤਿੰਨ ਝੋਟੀਆਂ ਇੱਧਰ, ਇਹ ਵੀ ਖੀਰੀ ਕੈਟਾਗਰੀ ਦੇ ਵਿੱਚ ਹੀ ਇਹਨਾਂ ਨੇ ਲੜਨਾ। ਤੇ ਇੱਧਰ ਜਿਹੜੀ ਪਹਿਲੇ ਨੰਬਰ ਤੇ ਖੜੀ ਹੈਗੀ, ਇਹ ਹੈਗੀ M466 ਦੀ। ਤੇ ਜਿਹੜੀ ਆਹ ਖੜੀ ਆ, ਇਹ ਹੈਗੀ ਆ ਬਲੀ ਬੱਧਨੀ ਦਾ ਬੱਚਾ ਤੇ ਇਹ ਰਾਊਕਿਆਂ ਤੋਂ ਆਏ ਹੈਗੇ ਬਾਈ, ਤੇ ਜਿਨ੍ਹਾਂ ਕੋਲੇ ਚੰਗੇ ਜਾਨਵਰ ਹੈਗੇ। ਤੇ ਇਹ ਬਲੀ ਬੱਧਨੀ ਦੇ ਗਾਹਾਂ ਬੱਚੇ ਦੀ ਹੈਗੀ।
ਸਾਰੇ ਯੂਟਿਊਬਰ ਭਰਾ ਆ ਜਾਣ, ਆਪਾਂ ਮੇਲੇ ਦਾ ਆਗਾਜ਼ ਕਰਨ ਲੱਗੇ ਆ।
ਤੇ ਜਿਹੜੀ ਇੱਧਰ ਖੜੀ ਹੈਗੀ, ਇਹ ਹੈਗੀ ਆ ਸਮਰਾਟ ਥੇ ਮਕੇਰੀਆਂ ਦੀ। ਇਹ ਵੀ ਝੋਟੀ ਬਹੁਤ ਸੋਹਣੀ ਹੈਗੀ। ਇਹਨੇ ਵੀ ਖੀਰੀ ਕੈਟਾਗਰੀ ਦੇ ਵਿੱਚ ਕੰਪੀਟੀਸ਼ਨ ਲੜਨਾ ਗਾ।
ਸੋ ਯੂਟਿਊਬਰ ਭਰਾ ਕਮੇਟੀ ਤੋਂ ਆਪਣਾ I card ਜ਼ਰੂਰ ਲੈ ਲੈਣ ਜੀ, ਬੇਨਤੀ ਹੈ।
ਤੇ ਇੱਧਰ ਜਿਹੜੀ ਤੁਸੀਂ ਝੋਟੀ ਖੜੀ ਦੇਖ ਸਕਦੇ ਹੋ, ਇਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਸਿਕੰਦਰ ਬੁੱਲ ਦੀ ਹੈਗੀ। ਤੇ ਇਹਨੇ ਵੀ ਖੀਰੀ ਕੈਟਾਗਰੀ ਦਾ ਲੜਨਾ ਗਾ।
ਪਹੁੰਚਿਆ ਇਹਨਾਂ ਦਾ
ਤੇ ਕੱਦ ਕਾਠੀ ਬਹੁਤ ਆ, ਸੋਹਣੀ ਬਹੁਤ ਹੈਗੀ, ਇਹ ਵੀ ਦੇਖ ਸਕਦੇ ਹੋ। ਤੇ ਇੱਧਰ ਜਿਹੜਾ ਬੱਚਾ ਖੜਾ ਹੈਗਾ, ਇਹ ਅਰਜਨ ਕੁੱਕੜ ਦਾ ਹੈਗਾ। ਇਹ ਵੀ ਬਹੁਤ ਵਧੀਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਕੁਆਲਿਟੀ ਦੋਨਾਂ ਦੀ ਪੂਰੀ ਸਿਰਾ ਹੈਗੀ। ਤੇ ਜਿਹੜੀ ਆਹ ਝੋਟੀ ਹੈਗੀ, ਇਹ ਹੈਗੀ ਆ 75 77 ਦੀ, ਦੇਖ ਸਕਦੇ ਹੋ ਤੁਸੀਂ, ਇਹ ਵੀ ਬਹੁਤ ਸੋਹਣੀ ਹੈਗੀ।
ਇੱਕ ਬੇਨਤੀ ਹੈ ਜੀ,
ਬੈਕ ਸਾਈਡ ਤੋਂ ਇਹਦਾ ਪਿੱਠ ਪੂੜਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੌੜੀ ਹੈਗੀ। ਤੇ ਜਿਹੜੀ ਇਹ ਝੋਟੀ ਹੈਗੀ, ਇਹ ਹੈਗੀ ਆ ਸਮਰਾਟ ਥੇ ਮਕੇਰੀਆਂ ਵਾਲੇ ਦੀ। ਤੇ ਸਿੰਗਾਂ ਦੀ ਕੁਆਲਿਟੀ ਤੇ ਬਾਡੀ ਬਣਤਰ ਬਹੁਤ ਚੰਗੀ ਆਉਂਦੀ ਹੈ ਸਮਰਾਟ ਦੀਆਂ ਕੱਟੀਆਂ ਦੀ। ਇਹ ਵੀ ਬਹੁਤ ਸੋਹਣੀ ਹੈਗੀ।
ਇੱਕ ਝੋਟੀ ਇੱਧਰ ਖੜੀ ਹੈਗੀ, ਇਹ ਵੀ ਬਹੁਤ ਵਧੀਆ ਹੈਗੀ।
ਸਾਡੇ ਅੱਜ ਦੇ ਮੁਕਾਬਲਿਆਂ ਦੇ ਜੱਜ ਸਾਹਿਬਾਨ
ਤੇ ਬਾਕੀ ਤੁਹਾਨੂੰ ਆਪਾਂ ਆਸੇ-ਪਾਸੇ ਇੱਧਰ ਨਿਗਾਹ ਮਰਾ ਦਿੰਦੇ ਸਟੋਰੀਆਂ ਦੇ ਵਿੱਚ ਵੀ ਪਸ਼ੂ ਖੜੇ ਹੈਗੇ।
retired joint director animal husbandry Punjab doctor Sukhcharan Singh, retired deputy director Punjab, ਉਹ ਸਾਡੇ ਵਿਚਕਾਰ ਪਹੁੰਚ ਰਹੇ ਆ ਤੇ ਸਵਾਗਤੀ ਕਮੇਟੀ ਐਡਰੈਸ ਕਰਕੇ ਸਾਡੇ ਜੱਜ ਸਾਹਿਬਾਨਾਂ ਨੂੰ ਰਿੰਗ ਤੱਕ ਲੈ ਕੇ ਆਓ।
ਤੇ ਬਾਕੀ ਇੱਧਰ ਜੋ ਤੰਬੂ ਆ, ਇੱਧਰ ਮਿਲਕਿੰਗ ਵਾਲੇ ਪਸ਼ੂ ਆਗੇ। ਤੇ ਇੱਧਰ ਆ ਰਿੰਗ, ਰਿੰਗ ਦੇ ਵਿੱਚ ਕੰਪੀਟੀਸ਼ਨ ਸਟਾਰਟ ਹੋਇਆ ਵਾ ਛੋਟੇ ਕਾਫ ਦਾ।
ਬਾਈ ਇੱਕ ਤੋਂ ਲੈ ਕੇ 10-10 ਫੁੱਟ ਦਾ ਫਾਸਲਾ ਗਿਆ ਵੀਰੇ, ਯਾਰ ਖੁੱਲੇ ਹੋ ਜਾਓ ਬਾਈ ਬਣ ਕੇ ਜੱਜ ਸਾਹਿਬਾਨ ਹੋਣਗੇ। ਇੱਕ ਤੋਂ ਲੈ ਕੇ ਅੱਗੇ ਨੰਬਰ ਲਾਉਂਦੇ ਚੱਲੋ ਤੇ ਖੁੱਲੇ ਖੜੋ।
ਬਾਕੀ ਇੱਧਰ ਤੁਸੀਂ ਬੈਨਰ ਦੇਖ ਸਕਦੇ ਹੋ, ਪਈ ਦੁੱਧ ਚਵਾਈ ਤੇ ਮੁਰ੍ਹਾ ਬਰੀਡ ਚੈਂਪੀਅਨਸ਼ਿਪ
ਆਪਣੀ ਜੱਜਿੰਗ ਕਮੇਟੀ ਦੇ 4 ਮੈਂਬਰ, ਸਾਡੇ ਜੱਜ ਸਾਹਿਬਾਨ, ਉਹਨਾਂ ਤੋਂ ਬਿਨਾਂ ਇਕੱਲੇ ਯੂਟਿਊਬਰ ਅਤੇ ਪਸ਼ੂ ਪਾਲਕ ਕੰਪੀਟੀਟਰ ਵਾਲੇ ਇੱਕ ਇੱਕ ਭਰਾਈ ਰਿੰਗ 'ਚ ਖੜੇ ਹੋ।
DFWA।
ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਮੇਲਾ ਰਿੰਗ ਦੇ ਬਾਹਰ ਖੜ ਕੇ ਦੇਖਿਓ ਜੀ। ਇਹ ਬੇਨਤੀ ਸਵੀਕਾਰ ਕਰਨੀ।
ਇੱਧਰ ਸਿੱਧੂ ਡੇਅਰੀ ਫਾਰਮ ਵਾਲੇ ਹੈਗੇ।
ਸਵਾਗਤੀ ਕਮੇਟੀ ਸਾਡੇ ਜੱਜ ਸਾਹਿਬਾਨ ਨੂੰ ਲੈ ਕੇ ਆ ਰਹੇ ਹੈ doctor Amrik Singh ji, retired joint director animal husbandry Punjab, doctor Sukhcharanjit Singh.
ਤੇ ਬਾਕੀ ਉਧਰ ਸਟੇਜ ਹੈਗੀ ਤੇ ਉਧਰ ਸਟਾਲਾਂ ਤੁਹਾਨੂੰ ਆਪਾਂ ਉਧਰਲੇ ਪਾਸੇ ਵੀ ਲੈ ਕੇ ਚੱਲਾਂਗੇ। ਇੱਧਰ ਤੁਸੀਂ ਸਟਾਲਾਂ ਵੀ ਦੇਖ ਸਕਦੇ ਹੋ ਲੱਗੀਆਂ ਹੋਈਆਂ। ਇੱਧਰ ਅਚਾਰ ਵਾਲੇ ਭਰਾ ਗਏ, ਆਰਗੈਨਿਕ ਪ੍ਰੋਡਕਟ ਆ ਇਹਨਾਂ ਕੋਲੇ। ਇੱਧਰ ਪਸ਼ੂਆਂ ਦੇ ਲੋੜੀ ਦਾ ਸਮਾਨ ਆ ਸਾਰਾ, ਹਾਰ ਸ਼ਿੰਗਾਰ ਦਾ ਸਮਾਨ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਕੰਪਨੀਆਂ ਅੱਡੋ ਅੱਡ ਮੈਡੀਸਨ ਵਾਲੀਆਂ ਤੁਸੀਂ ਦੇਖ ਸਕਦੇ ਹੋ, ਮਾਈਕਰੋ ਲੈਬਸ। ਤੇ ਬਾਕੀ ਇੱਧਰ ਤੁਸੀਂ ਹੋਰ ਵੀ ਕੰਪਨੀਆਂ ਦੇਖ ਸਕਦੇ ਹੋ, ਜਿਵੇਂ ਕਿ ਫੀਡਾਂ ਵਾਲੀਆਂ ਕੰਪਨੀਆਂ ਗੀਆਂ, ਮਾਹੀ ਫੀਡ ਵਾਲੇ ਹੈਗੇ। ਤੇ ਬਾਕੀ ਹੋਰ ਪ੍ਰੋਡਕਟ ਆ ਅੱਡੋ ਅੱਡ। ਤੇ ਇੱਥੇ ਇੱਧਰ ਦੇਖ ਸਕਦੇ ਹੋ ਤੁਸੀਂ, ਇਹ 911 ਫੀਡ ਵਾਲੇ ਹੈਗੇ। ਅੱਡੋ ਅੱਡ ਫੀਡਾਂ ਵਾਲੀਆਂ ਕੰਪਨੀਆਂ ਦੇਖ ਸਕਦੇ ਹੋ ਤੁਸੀਂ। ਇੱਧਰ ਹੋਮੋਪੈਥੀ ਮੈਡੀਸਨ ਡਾਕਟਰ ਸ਼ੁਕਲਾ ਦੀ। ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ ਬੈਨਸਨ ਕੰਪਨੀ ਵਾਲੇ। ਤੇ ਇੱਧਰ ABC ਵੀਰਾਂ ਵਾਲੀ ਸੀਮਨ ਬੈਂਕ ਦੀ ਸਟਾਲ ਆ। ਇੱਥੋਂ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਬੁੱਲਾਂ ਬਾਰੇ ਲੈ ਸਕਦੇ ਹੋ, ਤੇ ਸੀਮਨ ਲੈਣਾ ਤੁਸੀਂ ਸੀਮਨ ਵੀ ਲੈ ਸਕਦੇ ਹੋ। ਇੱਧਰ ਸਰਦਾਰ ਪਸ਼ੂ ਖੁਰਾਕ ਵਾਲੇ ਆ ਗਏ, ਤਾਰਾ ਫੀਡ ਵਾਲੇ ਆ ਗਏ। ਇੱਧਰ ਗਰੋਵਟ ਫਾਰਮਾ ਕੰਪਨੀ ਵਾਲੇ ਆ ਗਏ।
ਇਧਰ ਰਣਦੀਪ ਮਲਕ ਦੇ ਜੋ ਬੁੱਲ ਆ ਗਏ, ਦੇਖ ਸਕਦੇ ਹੋ ਤੁਸੀਂ, ਉਹਨਾਂ ਦੀ ਸਟਾਲ ਹੈਗੀ। ਤੇ ਬਾਕੀ ਇੱਧਰ ਤੁਸੀਂ ਸੈਕਸਡ ਸੀਮਨ ਵੀ ਦੇਖ ਸਕਦੇ ਹੋ, ਇਹਨਾਂ ਬੁੱਲਾਂ ਤੁਹਾਨੂੰ ਸਾਰਿਆਂ ਦੇ ਮਿਲਣਗੇ, ਜਿਸ ਤਰ੍ਹਾਂ ਕਿ ਅਭਿਮਨਿਊ ਆ ਤੇ ਖਾਨ ਬੁੱਲ ਆ, ਭੀਮ ਆ, ਪ੍ਰੀਕਸ਼ਤ ਆ ਤੇ ਇੱਧਰ ਹੈਗਾ ਤੁਸੀਂ ਕੁਰੂ ਬੁੱਲ। ਇਹਨਾਂ ਦੇ ਤੁਹਾਨੂੰ ਸੈਕਸਡ ਸੀਮਨ ਵੀ ਇੱਥੋਂ ਮਿਲ ਜਾਣਗੇ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
9851929998 ਜੀ।
9851 29998।
29998 ਜੀ।
ਤੇ ਦੋਸਤੋ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਆਪਣੇ ਬੁੱਲਾਂ ਦਾ ਸੀਮਨ ਲੈਣਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਇਹਦਾ ਤੁਸੀਂ ਮੈਨਕਾਈਂਡ ਕੰਪਨੀ ਵਾਲੇ ਦੇਖ ਸਕਦੇ ਹੋ, ਬਹੁਤ ਵਧੀਆ ਇਹਨਾਂ ਦੇ ਵੀ ਪ੍ਰੋਡਕਟ ਹੁੰਦੇ ਆ, ਜਿਵੇਂ ਯੂਟਰਾ ਸੇਫ ਹੋ ਗਈ,
ਵਰਤ ਸਕਦੇ ਹੋ ਤੇ ਬੋਡੀ ਓਕੇ। ਇਹਦੀ ਫੋਟੋ ਦਿਖਾ ਰਹੇ ਹੋ, ਇਹਦੀ ਮੋਟੀ ਡਿਟੇਲ ਦੱਸ ਦਿਓ ਸਾਨੂੰ।
ਵੀਟਾ ਕੈਂਡ ਲੀਵਰ ਟੌਨਿਕ, ਅਵਲਾਂਟਾ ਕੈਟ।
ਇਹ ਸਰ ਆਪਾਂ ਸਪੈਸ਼ਲੀ ਪ੍ਰੈਗਨੈਂਟ ਐਨੀਮਲ ਦੇ ਲਈ ਹੈ ਜੀ, ਗੱਭਣ ਪਸ਼ੂਆਂ ਦੇ।
ਅੱਛਾ, ਜਿਹੜੇ ਪਸ਼ੂ ਆਪਣੇ ਜੇ ਗੱਭਣ ਪਸ਼ੂ ਹੈ ਜੀ।
ਹਾਂਜੀ, ਬਾਕੀ ਦਾਣੇਦਾਰ ਫਾਰਮ ਦੇ ਵਿੱਚ ਆ, ਪਸ਼ੂ ਨੂੰ ਖਾਣ 'ਚ ਕੋਈ ਦਿੱਕਤ ਨਹੀਂ ਆਉਂਦੀ, ਬੜੇ ਆਰਾਮ ਨਾਲ ਖਾਂਦਾ ਜੀ।
ਤੇ ਇਹ ਸੂਣ ਤੋਂ ਕਿੰਨਾ ਟਾਈਮ ਪਹਿਲਾਂ ਬਣਾ ਹੈ?
ਇਹ ਪ੍ਰੋਡਕਟ
ਕਦੋਂ ਮਰਜ਼ੀ ਪਾ ਸਕਦੇ ਹੋ ਸਰ, ਕੋਈ ਦਿੱਕਤ ਨਹੀਂ।
ਅੱਛਾ, ਸੂਣ ਤੋਂ ਮਤਲਬ ਵੀ ਪਸ਼ੂ ਵੀ ਗੱਭਣ ਪਸ਼ੂ ਨੂੰ ਪਾਸ ਪਾਉਣ ਵਾਸਤੇ ਪ੍ਰੋਡਕਟ ਹੈ।
ਹਾਂਜੀ, ਕਿਉਂਕਿ ਇੱਥੇ ਸਾਰੇ ਮਲਟੀ ਆਪਣੇ ਮਿਨਰਲ ਵੀ ਹੈ, ਕੈਲਸ਼ੀਅਮ ਵੀ ਇਹਦੇ ਵਿੱਚ ਹੀ ਦਿੱਤਾ ਹੋਇਆ ਆਪਾਂ, ਲੀਵਰ ਦੇ ਲਈ ਸਿਲੀਮਰੀਨ ਵੀ ਹੈਗੀ ਐਡ।
ਅੱਛਾ,
ਕੁਝ ਵੀ ਤੁਹਾਨੂੰ ਅਲੱਗ ਤੋਂ ਪਾਉਣ ਦੀ ਲੋੜ ਨਹੀਂ ਹੈਗੀ,
ਠੀਕ ਹੈ ਜੀ, ਵੀ ਜੋ ਬਾਡੀ ਨੂੰ ਲੋੜ ਆ ਉਹ ਸਾਰੇ ਮਿਲਣਗੇ ਇਹਦੇ ਵਿੱਚੋਂ।
ਓਕੇ ਜੀ,
ਉਹ ਸਾਰਾ ਕੁਝ।
ਠੀਕ ਹੈ ਜੀ। ਤੇ ਦੋਸਤੋ, ਇਹ ਤੁਹਾਨੂੰ ਆਪਾਂ ਜਾਣਕਾਰੀ ਇਹਦੀ ਦੇ ਦਿੱਤੀ ਹੈ। ਬਾਕੀ ਇਹ ਡਿਵਰਮਿੰਗ ਵਾਸਤੇ ਵੀ ਬਹੁਤ ਵਧੀਆ ਗੋਲੀਆਂ ਹੈਗੀਆਂ ਤੇ ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਬੋਲ ਦਿਓ।
ਕੰਟੈਕਟ ਨੰਬਰ ਹੈਗਾ ਜੀ ਮੇਰਾ 76961 35664, ਗੁਰਮੇਲ ਸਿੰਘ ਨਾਮ ਹੈ ਜੀ ਮੇਰਾ।
ਠੀਕ ਆ ਜੀ। ਵੀ ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਕੋਈ ਪ੍ਰੋਡਕਟ ਬਾਰੇ ਜਾਂ ਵੈਸੇ ਪ੍ਰੋਡਕਟ ਚਾਹੀਦਾ ਹੈਗਾ, ਹੈ ਨਾ, ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਹਾਂਜੀ, ਕਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ। ਬਾਕੀ ਤੁਹਾਨੂੰ ਇੱਕ ਵਾਰ ਮੈਂ ਆਪਦਾ ਕਾਰਡ ਵੀ ਸ਼ੋਅ ਕਰ ਦਿੰਦਾ, ਇਹ ਮੇਰਾ ਕਾਰਡ ਆ।
ਤੇ ਦੋਸਤੋ, ਤੁਸੀਂ ਕਾਰਡ ਵੀ ਦੇਖ ਸਕਦੇ ਹੋ, ਇਹ ਕਾਰਡ ਹੈਗਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਕੋਈ ਵੀ ਤੁਹਾਨੂੰ ਪ੍ਰੋਡਕਟ ਚਾਹੀਦਾ ਹੈਗਾ ਤੇ ਵਧੀਆ ਕੰਪਨੀ ਹੈ। ਧੰਨਵਾਦ ਜੀ।
ਜ਼ਖਮ ਨੂੰ ਠੀਕ ਕਰਨ ਲਈ ਦੋ ਚੀਜ਼ਾਂ ਚਾਹੀਦੀਆਂ ਹੁੰਦੀਆਂ, ਉਹ ਹੈਗੀਆਂ ਇਹਦੇ ਵਿੱਚ। ਇਹਦੇ ਕਰਕੇ ਰਿਜ਼ਲਟ ਜਿਹੜਾ ਇਹਦਾ ਬਹੁਤ ਸੁਪੀਰੀਅਰ ਆ। ਤੇ ਇਹ ਸਾਡਾ ਫਰਾਂਸ ਤੋਂ ਇੰਪੋਰਟਡ ਹੁੰਦਾ ਸੀ ਪਹਿਲੇ ਪ੍ਰੋਡਕਟ, ਹੁਣ ਇਹ ਇੰਡੀਆ ਦੇ ਵਿੱਚ ਵੀ ਅਵੇਲੇਬਲ ਆ।
ਓਕੇ।
ਠੀਕ ਹੈ, ਇਹ ਜ਼ਖਮਾਂ ਵਾਸਤੇ ਆ।
ਜ਼ਖਮਾਂ ਵਾਸਤੇ ਭਾਈ ਐਲੂਸਿਨ।
ਠੀਕ ਹੈ ਜੀ। ਤੇ ਇਹ ਵੀ ਪ੍ਰੋਡਕਟ ਤੁਸੀਂ ਦੇਖ ਸਕਦੇ ਹੋ ਇਸ ਕੰਪਨੀ ਦੇ ਤੇ ਇਹ
ਇਹ ਵਾਲਾ ਪ੍ਰੋਡਕਟ ਵਰਤੀ ਹੈ।
ਇੱਕ ਵੀਰ ਨੂੰ ਬੇਨਤੀ ਹੈ, ਸੋਨੀ ਦੁੱਲੇ ਵਾਲਾ ਆਪਣੀ ਕੱਟੀ ਕੋਲੇ ਪਹੁੰਚੇ ਜੀ ਰਿੰਗ 'ਚ।
ਵਿਟੋਕੋਨਲ ਕੰਪਨੀ ਹੈ।
ਸੋਨੀ।
ਬਾਕੀ ਇੱਧਰ ਵੀ ਤੁਸੀਂ ਸਟਾਲਾਂ ਦੇਖ ਸਕਦੇ ਹੋ ਅੱਡੋ ਅੱਡ ਕੰਪਨੀਆਂ ਦੇ, ਜਿਵੇਂ ਕਿ ਵਿਰਬੈ ਕੰਪਨੀ ਹੋ ਗਈ ਤੇ ਮੈਨਕਾਈਂਡ ਹੋਈ ਹੈ, ਤੁਹਾਨੂੰ ਪਹਿਲਾਂ ਵੀ ਦਿਖਾ ਦਿੱਤੀ ਸੀਗੀ ਆਪਾਂ। ਤੇ ਇੱਧਰ ਸੁੰਜਨ ਫੀਡ ਵਾਲੇ ਆ ਗਏ ਤੇ ਬਾਕੀ ਅੱਡੋ ਅੱਡ ਫੀਡਾਂ, ਜਿਵੇਂ ਇੱਧਰ CNS company, ਇਹ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਕੰਪਨੀ ਆ। ਤੇ ਇੱਧਰ ਮਹਿੰਦਰਾ ਕੰਪਨੀ ਵਾਲੇ ਤੁਸੀਂ ਦੇਖ ਸਕਦੇ ਹੋ ਟਰੈਕਟਰ।
ਬਾਈ ਬੱਲੇ
ਫੀਡਾਂ ਵਾਲੀਆਂ ਕੰਪਨੀਆਂ ਬਹੁਤ ਤਰ੍ਹਾਂ ਦੀਆਂ। ਇੱਧਰ ਐਨੀਮੈਕਸ ਕੰਪਨੀ ਹੈਗੀ ਤੇ ਇੱਧਰ ਆ ਗਏ ਬੜਾ ਕਾਫ ਵਾਲੇ। ਇਹਨਾਂ ਦੇ ਵੀ ਕਾਫੀ ਪ੍ਰੋਡਕਟ ਆ ਗਏ। ਬਾਕੀ ਦੇਖ ਸਕਦੇ ਹੋ ਤੁਸੀਂ ਸਾਰਾ। ਇੱਧਰ ਕੈਰਸ ਕੰਪਨੀ ਵਾਲੇ ਹੈਗੇ, ਦੇਖ ਸਕਦੇ ਹੋ ਤੁਸੀਂ ਕੈਰਸ ਕੰਪਨੀ ਵਾਲੇ। ਤੇ ਇੱਧਰ ਦੁੱਧ ਵਧਾਉਣ ਦਾ ਫਾਰਮੂਲਾ, ਤੇ ਇਹ ਵੀ ਤੁਸੀਂ ਦੇਖ ਸਕਦੇ ਹੋ।
ਅੱਜ ਦੇ ਦਿਨ 22 ਨਵੰਬਰ 2024 ਮੋਹਰਾ ਨਸਲ ਦੀਆਂ 1 ਤੋਂ 6 ਮਹੀਨਿਆਂ ਦੀਆਂ ਕੱਟੀਆਂ ਦਾ ਮੁਕਾਬਲਾ ਪਿੰਡ ਕੋਟੜਾ ਕਲਾਂ ਦੇ ਪਸ਼ੂ ਮੇਲਾ ਗਰਾਊਂਡ ਵਿੱਚ ਹੋ ਰਿਹਾ ਹੈ।
ਬਹੁਤ ਕੰਪਨੀਆਂ ਪਹੁੰਚੀਆਂ ਹੋਈਆਂ ਗੀਆਂ। CPG cattle ਫੀਡ ਵਾਲੇ ਆ ਗਏ ਇੱਧਰ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ, ਕਾਫੀ ਕੰਪਨੀਆਂ ਗਈਆਂ। ਤੇ ਇੱਧਰ ਡੇਹੂਸ ਕੰਪਨੀ ਵਾਲੇ ਹੈਗੇ,
ਤਕਰੀਬਨ 30 ਫੀਮੇਲ ਕਾਫ ਇਸ ਕੰਪੀਟੀਸ਼ਨ ਦਾ ਤੇ ਜੱਜ ਸਾਹਿਬਾਨ ਆਪਣੇ
ਬਹੁਤ ਜ਼ਿਆਦਾ ਕੰਪਨੀਆਂ ਗਈਆਂ। ਇੱਧਰ ਡਾਕਟਰ BSK ਵਾਲਿਆਂ ਦੀ ਆ, ਹੋਮੋਪੈਥੀ ਵਾਲਿਆਂ ਦੀ।
ਨੁਕਤੇ ਨਿਗਾਹ ਦੇ ਦੌਰਾਨ ਬੱਚਿਆਂ ਨੂੰ ਪਰਖਦੇ ਹੋਏ ਇਸ ਮੁਕਾਬਲੇ ਦੀਆਂ ਅੰਤਮ ਸ਼ੋਹਾਂ ਵੱਲ।
ਇਹ ਵੀ ਦਵਾਈਆਂ ਬਹੁਤ ਵਧੀਆ ਮਸ਼ਹੂਰ ਦਵਾਈਆਂ ਗਈਆਂ। ਦੋਸਤੋ, ਤਕਰੀਬਨ ਜਿੰਨਾ ਵੀ ਮੇਲੇ ਦਾ ਦ੍ਰਿਸ਼ ਸੀ ਤੁਹਾਨੂੰ ਆਪਾਂ ਸਾਰਾ ਦਿਖਾਤਾ, ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਭਰਾ ਚੈਨਲ ਤੇ ਨਵੇਂ ਆਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।